ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਅਸੀਂ ਕਰਨ ਜਾ ਰਹੇ ਹਾਂ ਇਹਦੇ ਵਿੱਚ ਇੱਕ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋਈ ਸੀਗੀ ਵੀਡੀਓ ਜਿਹਦੇ ਵਿੱਚ ਇੱਕ ਬਜ਼ੁਰਗ ਜਿਹੜੇ ਸੀਗੇ ਫਾਰਮ ਗਾਰਡਨ ਦੇ ਲਾਗੋਂ ਜਾ ਰਹੇ ਸੀਗੇ ਤੇ ਉਹਨਾਂ ਨੂੰ ਦੋ ਤਿੰਨ ਮੋਟਰਸਾਈਕਲ ਸਵਾਰ ਬੰਦਿਆਂ ਨੇ ਜਿਹੜਾ ਸੀਗਾ ਪਹਿਲਾਂ ਰੋਕਿਆ ਫਿਰ ਉਹਨਾਂ ਤੋਂ ਜਿਹੜਾ ਸੀਗਾ ਪੈਸਾ ਖੋਲਿਆ ਸੀ ਔਰ ਇਹ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਜਿਹੜੀ ਵਾਇਰਲ ਹੋਈ ਸੀਗੀ ਔਰ ਇਹ ਇਹਨੂੰ ਅਸੀਂ ਜਿਹੜਾ ਸੀਗਾ ਇਹਦੇ ਵਿੱਚ ਅਸੀਂ ਐਫ ਆਈ ਆਰ ਨੰਬਰ 34 ਜਿਹੜੀ ਸੀਗੀ 379 ਬੀ ਦੇ ਤਹਿਤ ਜਿਹੜੀ ਸੀਗੀ ਦਰਜ ਕਰਕੇ ਅਸੀਂ ਤਕਰੀਰ ਸ਼ੁਰੂ ਕੀਤੀ ਉਹਦੇ ਵਿੱਚ ਸਾਡੇ ACP ਨੌਰਵਿੰਦਰ ਖੋਸਾ ਨਾਲ ਇਹਨਾਂ ਦੇ SHO ਸਦਰ ਤੇ ਬਾਕੀ ਸਾਰੀ ਟੀਮ ਨੇ ਬਹੁਤ ਮਿਹਨਤ ਕਰਕੇ ਕਿਉਂਕਿ ਇਹ ਜਿਹੜੀ ਕ੍ਰਾਈਮ ਸੀਗਾ ਇੱਕ ਬਜ਼ੁਰਗ ਦੇ ਨਾਲ ਹੋਇਆ ਸੀਗਾ ਤੇ ਉਹਨਾਂ ਦਾ ਜਿਹੜਾ ਕ੍ਰਾਈਮ ਕਰਦਾ ਢੰਗ ਸੀਗਾ ਬਹੁਤ ਹੀ ਵਦ ਕੇ ਗਲਤ ਸੀਗਾ ਕਿ ਇੱਕ ਬਜ਼ੁਰਗ ਵਿਅਕਤੀ ਨੂੰ ਜਿਹੜਾ ਸੀਗਾ ਸਕੂਟੀ ਤੇ ਜਾ ਰਹੇ ਸੀਗੇ ਉਹਨਾਂ ਨੂੰ ਰੋਕ ਕੇ ਉਹਨਾਂ ਨਾਲ ਜਿਹੜਾ ਮੈਨ ਹੈਂਡਲਿੰਗ ਕੀਤੀ ਗਈ ਸੀ ਉਸ ਤੋਂ ਉਹਨਾਂ ਤੋਂ ਬਾਅਦ ਚੁਣਨ ਤੋਂ ਜਿਹੜਾ ਸੀਗਾ ਇਹ ਖੋਇਆ ਗਿਆ ਸੀਗਾ ਇਸ ਚੀਜ਼ ਨੂੰ ਜਿਹੜੀ ਹੈਗੀ ਹੈ ਸੀਰੀਅਸਨੈਸ ਸੀਰੀਅਸਲੀ ਲੈਂਦੇ ਹੋਏ ਕਮਿਸ਼ਨਰ ਸਾਹਿਬ ਸਾਡੇ ਇੱਕ ਮਾਨਯੋਗ ਕਮਿਸ਼ਨਰ ਸੀ ਅਮਰਸந்த் ਜੀ ਨੇ ਸਪੈਸ਼ਲ ਟੀਮ ਬਣਾ ਕੇ ਇਹਨਾਂ ਦੀ ਜਿਹੜੀ ਸੀਗੀ ਡਿਊਟੀ ਲਈ ਔਰ ਇਹਦੇ ਵਿੱਚ ਅਸੀਂ ਜਿਹੜੇ ਹੈਗੇ ਆ ਅਮਰਪਾਲ ਸਿੰਘ ਜਿਹੜਾ ਹੈਗਾ ਮੱਜੂਪੁਰੇ ਦਾ ਥਾਣਾ ਚੜ੍ਹੇਰ ਦਾ ਤੇ ਯਾਦਵਿੰਦਰ ਸਿੰਘ ਚੇਤਨਪੁਰੇ ਪਿੰਡ ਦਾ ਜਿਹੜਾ ਹੈਗਾ ਇਹ ਵਿਅਕਤੀ ਗ੍ਰਿਫਤਾਰ ਕੀਤੇ ਔਰ ਇਹਨਾਂ ਦੇ ਕੋਲੋਂ ਇੱਕ ਜਿਹੜਾ ਸੀਗਾ ਖਡਾਉਣਾ ਪਿਸਤੌਲ ਇੱਕ ਮੋਟਰਸਾਈਕਲ ਬਟਰੀਨਾ ਤੇ ਜਿਹੜੀ ਖੋਹ ਵਾਲੀ ਰਕਮ ਸੀਗੀ ਉਹ ਬਰਾਮਦ ਕੀਤੀ ਗਈ ਔਰ ਇਹ ਇਹ ਬੰਦਿਆਂ ਦੇ ਆਲਰੇਡੀ ਪਹਿਲਾਂ ਜਿਹੜੇ ਹੈਗੇ ਆ ਤਿੰਨ ਮੁਕਦਮੇ ਇਹਨਾਂ ਦੇ ਉੱਤੇ ਜਿਹੜੇ ਐਨਡੀ ਤੇ ਦਰਜ ਹੈ ਇਸ ਤੋਂ ਇਲਾਵਾ ਇੱਕ ਅਗਲੇ ਕੇਸ ਜਿਹੜੀ ਹੈਗੀ ਆ 33 ਨੰਬਰ ਐਫ ਆਈ ਆਰ ਸਰਤਾਜ ਪੈਲੈਸ ਦੇ ਲਾਗੇ ਖੋਹੀ ਸੀਗੀ ਇੱਕ ਬਜ਼ੁਰਗ ਦੇ ਕੋਲੋਂ ਉਹ ਵੀ ਜਿਹੜੀ ਸੀਗੀ ਇਹੀ ਜਿਹੜਾ ਅਮਰਪਾਲ ਜਿਹੜਾ ਬੰਦਾ ਸੀਗਾ ਇਹਨੇ ਹੀ ਕੀਤੀ ਸੀਗੀ ਔਰ ਉਹ ਵੀ ਜਿਹੜੀ ਹੈਗੀ ਆ ਸਾਡੀ ਇੱਕ ਟ੍ਰੇਸ ਹੋ